ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। Patiala ਦੇ ਓਮੈਕਸ ਮਾਲ ਵਿਖੇ ਅੱਜ ਨਵਜੋਤ ਸਿੰਘ ਸਿੱਧੂ ਜੋ ਕਿ ਫਿਲਮ ਦੇਖਣ ਆਏ ਸੀਗੇ ਆਪਣੇ ਪਰਿਵਾਰ ਦੇ ਨਾਲ, ਕਲਕੀ ਫਿਲਮ ਉਹਨਾਂ ਨੇ ਦੇਖੀ ਹੈਗੀ ਆ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੇਟੇ ਕਰਨ ਤੇ ਉਹਨਾਂ ਦੀ ਨੂੰਹ, ਮਤਲਬ ਕਿ ਜਿਹੜਾ ਪੂਰੀ ਫੈਮਿਲੀ ਨੇ ਅੱਜ ਓਮੈਕਸ ਮਾਲ ਵਿਖੇ ਆ ਕੇ ਇੱਕ ਫਿਲਮ ਜ਼ਰੂਰ ਦੇਖੀ ਹੈਗੀ ਆ। ਸੋ ਨਵਜੋਤ ਸਿੰਘ ਸਿੱਧੂ ਨੇ ਤਾਂ ਮੀਡੀਆ ਨਾਲ ਗੱਲਬਾਤ ਨਹੀਂ ਕਰੀ, ਪਰ Navjot Kaur Sidhu ਜਿਹੜੀ ਕਿ ਉਹਨਾਂ ਧਰਮ ਪਤਨੀ ਹੈ, ਉਹਨਾਂ ਨੇ ਦੱਸਿਆ ਹੈਗਾ ਕਿ ਇਸ ਬਿਮਾਰੀ ਤੋਂ ਉਹਨਾਂ ਨੂੰ ਨਿਜਾਤ ਮਿਲੀ ਹੈਗੀ ਆ ਵੱਡੇ ਟ੍ਰੀਟਮੈਂਟ ਤੋਂ ਬਾਅਦ। ਕਹਿੰਦੇ ਜਦੋਂ ਟ੍ਰੀਟਮੈਂਟ ਉਹਨਾਂ ਦਾ ਪੂਰਾ ਖਤਮ ਹੋ ਚੁੱਕਿਆ, ਉਸ ਤੋਂ ਬਾਅਦ ਫਿਲਮ ਦੇਖਣ ਆਏ ਸੀਗੇ। ਕਰਨ ਨੇ ਵੀ ਖੁਸ਼ੀ ਜ਼ਾਹਿਰ ਕਰੀ ਹੈਗੀ ਆ ਕਿ ਆਪਣੇ ਮਾਤਾ ਪਿਤਾ ਦੇ ਨਾਲ ਜਦੋਂ ਫਿਲਮ ਦੇਖਣ ਆਏ ਤਾਂ ਉਹਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲ ਰਿਹਾ ਸੀਗਾ। ਸੋ ਕਲਕੀ ਫਿਲਮ ਦੇਖ ਕੇ ਆਏ ਨੇ। ਸੋ ਜਿਸ ਤਰ੍ਹਾਂ ਕੇ ਨਾਲ ਨਵਜੋਤ ਸਿੰਘ ਸਿੱਧੂ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਪਰ ਅੱਜ ਉਹਨਾਂ ਨੇ ਜਿਹੜਾ ਹੈਗਾ ਚੁੱਪੀ ਸਾਧੀ ਹੋਈ ਸੀਗੀ, ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕਰੀ। ਪਰ Navjot Kaur Sidhu ਨੇ ਜ਼ਰੂਰ ਇੱਕ ਗੱਲਬਾਤ ਕਰਦੇ ਹੋਏ ਮੀਡੀਆ ਨਾਲ ਗੱਲਬਾਤ ਕਰੀ ਹੈਗੀ ਹੈ। ਸੋ ਉਹਨਾਂ ਨੇ ਕਿਹਾ ਹੈਗਾ ਕਿ ਇਸ ਦੀ ਜਿਹੜੀ ਨਾਮੁਰਾਦ ਬਿਮਾਰੀ ਹੈਗੀ ਆ, ਇਹ ਤੋਂ ਵੀ ਤੁਸੀਂ ਜਿਹੜੀ ਹੈ ਨਿਜਾਤ ਪਾ ਸਕਦੇ ਹੋ, ਕਿਉਂ ਉਹਦੇ ਵਿੱਚ ਦੇ ਲਈ ਜਿਹੜਾ ਹੈਗਾ ਤੁਹਾਨੂੰ ਸਹਿਣਸ਼ੀਲਤਾ ਔਰ ਜਿਹੜੀ ਹੈਗੀ ਆ ਆਪਣੀ ਹਮੇਸ਼ਾ ਬਿਮਾਰੀ ਦੀ ਜਾਂਚ ਕਰਾਉਣੀ ਚਾਹੀਦੀ ਆ। ਅਕਸਰ ਹੀ Navjot Kaur Sidhu ਜਿਹੜਾ ਹੈਗਾ ਕੈਂਸਰ ਦੇ ਪ੍ਰਤੀ, ਕੈਂਸਰ ਜਿਹੜੀ ਬਿਮਾਰੀ ਹੈਗੀ ਆ, ਇਹਦੇ ਪ੍ਰਤੀ ਵੀ ਲੋਕਾਂ ਨੂੰ ਅਵੇਅਰ ਕਰਦੇ ਹੋਏ ਨਜ਼ਰ ਆਉਂਦੇ ਨੇ।
ਹਾਂ, ਫੈਮਿਲੀ ਨਾਲ it's always good. ਕੋਈ ਬੈਡ ਟਾਈਮਸ 'ਚ ਤੁਸੀਂ ਨਿਕਲਦੇ ਹੋ, ਉਸ ਤੋਂ ਬਾਅਦ ਕੋਈ ਪੂਰੀ ਫੈਮਿਲੀ ਦੇ ਨਾਲ ਤੁਸੀਂ ਕਿਤੇ ਵੀ ਜਾਓ, ਚਾਹੇ Movie ਦੇਖਣ ਵੀ ਜਾਓ, ਤੁਹਾਨੂੰ ਕੌਨਫੀਡੈਂਸ ਵੀ ਦਿੰਦਾ ਹੈ, ਤਾਂ ਫੈਮਿਲੀ ਲਈ ਅੱਛਾ ਵੀ ਹੁੰਦਾ। ਬਿਲਕੁਲ ਠੀਕ।
ਅੱਛਾ, ਫਿਲਮ ਕਿਹੜੀ ਦੇਖੀ ਮੈਮ?
ਕਲਕੀ। ਠੀਕ, ਵਧੀਆ। ਉਹ ਨੋ ਕਮੈਂਟਸ, ਹਜੇ ਨਹੀਂ, ਹਜੇ ਨਹੀਂ।
ਤੇ ਠੀਕ ਹੈ ਮੈਮ ਹੁਣ ਤੁਹਾਡੇ?
ਹਾਂਜੀ, ਬਿਲਕੁਲ।
ਠੀਕ ਹੈ, ਸੋ ਲੋਕਾਂ ਨੂੰ ਕੀ ਅਵੇਅਰਨੈਸ ਕਰਨਾ ਚਾਹੁੰਦੇ ਹੋ ਜੀ ਇਸ ਚੀਜ਼ ਨੂੰ ਲੈ ਕੇ? ਤੁਸੀਂ ਅਵੇਅਰਨੈਸ ਵੀ ਕਰਦੇ ਨਜ਼ਰ ਆ ਰਹੇ ਹੋ ਜੀ।
ਮੈਂ ਨਾ ਕੈਂਪਸ ਬਹੁਤ ਜ਼ਿਆਦਾ ਕਰਦੀ ਹਾਂ, ਸੋ ਉਹਦੇ ਵਿੱਚ ਇਹਦੇ ਬਾਰੇ ਮੈਂ ਲੰਬਾ ਗੱਲ ਕਰ ਲੈਂਦੀ।
ਹਾਂਜੀ, ਮੰਮਾ ਨੂੰ ਲੈ ਕੇ ਆਏ ਸੀ, ਕਲਕੀ ਦੇਖਣ ਆਏ ਸੀ।
ਠੀਕ ਹੈ ਜੀ, ਤੇ ਠੀਕ ਹੈ ਹੁਣ ਮੰਮਾ ਤੁਹਾਡੇ?
ਵਧੀਆ ਜੀ, ਰੇਡੀਏਸ਼ਨ ਖਤਮ, ਪੂਰਾ ਸਾਰਾ ਕੈਂਸਰ ਦਾ ਟ੍ਰੀਟਮੈਂਟ ਖਤਮ ਹੋ ਗਿਆ।
ਅੱਛਾ, ਕੌਣ ਕੌਣ ਆਏ ਸੀਗੇ ਸਰ?
ਮੰਮਾ ਆਏ ਆ, ਪਾਪਾ ਆਏ ਆ, ਨਾਲ ਮੇਰੀ ਵਾਈਫ ਹੈ।
ਜੀ, ਕਿਹੜੀ ਫਿਲਮ ਦੇਖੀ ਸਰ?
ਕਲਕੀ।
ਠੀਕ ਨੇ ਹੁਣ ਮੈਡਮ?
ਹਾਂਜੀ, ਵਧੀਆ ਰਿਕਵਰ ਕਰ।